ਹੈਲੋ ਸਟੂਡੈਂਟ, ਸਵਾਗਤ ਹੈ ਇੱਕ ਵਾਰ ਤੋਂ ਫਿਰ ਤੁਹਾਡਾ ਤੁਹਾਡੇ ਆਪਣੇ YouTube channel M S W study for job ਦੇ ਵਿੱਚ। ਉਮੀਦ ਹੈ ਕਿ ਸਾਰੇ ਬੱਚੇ ਸਹੀ ਹੋਵੋਗੇ, ਠੀਕ ਠਾਕ ਤੁਹਾਡੀ ਪੜ੍ਹਾਈ ਚੱਲ ਰਹੀ ਹੋਵੇਗੀ। ਇਸ ਤੋਂ ਪਹਿਲਾਂ ਜਿਹੜੇ ਆਪਣੇ ਚਾਰ ਪੰਜ ਟੌਪਿਕ ਬਣ ਚੁੱਕੇ ਨੇ, ਆਪਾਂ ਗੱਲ ਕਰ ਰਹੇ ਸੀ ਮਹਾਦੀਪ ਬਾਰੇ, ਕਿ ਜਿਵੇਂ ਕਿ ਆਪਾਂ ਸਭ ਨੂੰ ਪਤਾ ਹੀ ਹੈ ਕਿ ਆਪਣੇ ਜਿਹੜੇ ਸੱਤ ਮਹਾਦੀਪ ਨੇ ਜੀ, ਉਹਨਾਂ ਸੱਤਾਂ ਬਾਰੇ ਆਪਾਂ ਲਗਾਤਾਰ ਡਿਟੇਲ ਦੇ ਵਿੱਚ ਗੱਲ ਕਰ ਰਹੇ ਸੀ। ਅੱਜ ਜਿਹੜਾ ਆਪਾਂ ਟੌਪਿਕ ਕਰਾਂਗੇ ਉਹ ਆਪਣਾ ਅੰਟਾਰਕਟਿਕਾ ਮਹਾਸਾਗਰ, ਸੌਰੀ ਮਹਾਦੀਪ, ਅੰਟਾਰਕਟਿਕਾ ਮਹਾਦੀਪ। ਤੇ ਰਹੀ ਗੱਲ ਜਿਹੜੀ ਮਹਾਸਾਗਰ ਵਾਲੀ ਮੇਰੇ ਮੂੰਹ ਵਿੱਚੋਂ ਨਿਕਲੀ ਹੈ, ਉਹ ਵੀ ਆਪਾਂ ਕਰਾਂਗੇ, ਠੀਕ ਹੈ। ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਆਪਾਂ ਸਾਰੇ ਸੱਤ ਦੇ ਸੱਤ ਜਦੋਂ ਮਹਾਦੀਪ ਕੰਪਲੀਟ ਕਰ ਲਏ, ਉਸ ਤੋਂ ਬਾਅਦ ਜਿਹੜੇ ਆਪਣੇ ਪੰਜ ਮਹਾਸਾਗਰ ਨੇ ਨਾ, ਫਿਰ ਉਹਨਾਂ ਬਾਰੇ ਵੀ ਆਪਾਂ ਡਿਟੇਲ ਦੇ ਵਿੱਚ ਗੱਲ ਕਰਾਂਗੇ ਇਸੇ ਤਰ੍ਹਾਂ। ਸੋ ਜੇਕਰ ਤੁਸੀਂ ਚੈਨਲ ਦੇ ਉੱਪਰ ਪਹਿਲੀ ਵਾਰੀ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ Pstet ਦੀ ਜਿਹੜੀ ਸਾਡੇ ਚੈਨਲ ਦੇ ਉੱਪਰ ਵਧੀਆ ਤਿਆਰੀ ਕਰਵਾਈ ਜਾ ਰਹੀ ਹੈ, ਤੁਹਾਨੂੰ ਹਰ ਇੱਕ ਜਿਹੜੀ ਡਿਟੇਲ ਹੈ, ਅਪਡੇਟ ਹੈ, ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ, ਠੀਕ ਹੈ। ਉਸ ਤੋਂ ਇਲਾਵਾ ਆਪਣੇ ਚੈਨਲ ਦੇ ਉੱਪਰ N C R T ਦੀ ਐਸ ਐਸ ਟੀ ਸਰ ਦੇ ਵੱਲੋਂ ਕਰਵਾਈ ਜਾ ਰਹੀ ਹੈ ਅਤੇ ਪੰਜਾਬ ਬੋਰਡ ਦੀ ਜਿਹੜੀ ਐਸ ਐਸ ਟੀ ਦੀ ਫੁੱਲ ਡਿਟੇਲ ਹੈ, ਤੁਹਾਨੂੰ ਕਲਾਸਾਂ ਨਹੀਂ ਇਹ ਪ੍ਰੋਵਾਈਡ ਕਰਵਾਈ ਕਰਵਾਈਆਂ ਜਾ ਰਹੀਆਂ ਨੇ ਮੈਡਮ ਮਨਪ੍ਰੀਤ ਦੇ ਵੱਲੋਂ। ਅਤੇ ਉਸ ਤੋਂ ਇਲਾਵਾ ਡੇਲੀ ਸ਼ਾਮ ਨੂੰ ਤੁਹਾਡੀ ਨੌ ਵਜੇ ਜਿਹੜੀ ਕਲਾਸ ਲੱਗਦੀ ਹੈ, ਉਹ ਲੱਗਦੀ ਤੁਹਾਡੀ ਸੀ ਡੀ ਪੀ ਦੀ, ਜਿਸ ਦੇ ਵਿੱਚ ਤੀਹ ਤੋਂ ਲੈ ਕੇ ਪੱਚੀ ਤੋਂ ਲੈ ਕੇ ਤੀਹ ਤੱਕ ਜਿਹੜੇ ਤੁਹਾਨੂੰ ਕੁਐਸਚਨ ਨੇ N C R T base ਵਿੱਚ ਹੀ, ਪੰਜਾਬ ਬੇਸ, ਤੁਹਾਨੂੰ ਮਿਕਸ ਕੁਐਸਚਨ ਜਿਹੜੇ ਉਹ ਡੇਲੀ ਮਿਲ ਰਹੇ ਨੇ ਫ੍ਰੀ ਦੇ ਵਿੱਚ, ਠੀਕ ਹੈ। ਇਹਨਾਂ ਦਾ ਕੋਈ ਵੀ ਪੈਸਾ ਨਹੀਂ ਹੈਗਾ ਰਾਜੇ। ਤਾਂ ਤੁਸੀਂ ਚੈਨਲ ਦੇ ਉੱਪਰ ਵਿਜ਼ਿਟ ਕਰਕੇ ਜਿਹੜੇ ਫ੍ਰੀ ਦਾ ਗਿਆਨ ਆ ਉਹ ਪ੍ਰਾਪਤ ਕਰ ਸਕਦੇ ਹੋ ਅਤੇ ਆਪਣੇ ਜਿਹੜੇ ਪੇਪਰ ਆ ਉਸ ਨੂੰ ਕਰੈਕ ਕਰ ਸਕਦੇ ਹੋ, ਠੀਕ ਹੈ। ਸੋ ਆਓ ਆਪਾਂ ਗੱਲ ਕਰੀਏ ਜੇਕਰ ਆਪਣੇ ਲੈਕਚਰ ਦੀ। ਅੱਜ ਜਿਹੜਾ ਆਪਣਾ ਲੈਕਚਰ ਹੋਵੇਗਾ ਅੰਟਾਰਕਟਿਕਾ ਮਹਾਦੀਪ, ਥਿਊਰੀ ਟਾਈਪ ਚੱਲ ਰਹੀ ਸੀ। ਆਪਾਂ ਦੋ ਦਿਨ ਲੈਕਚਰ ਨਹੀਂ ਲੱਗਿਆ, ਥੋੜ੍ਹੀ ਜਿਹੀ ਮੇਰੀ ਸਿਹਤ ਡਾਊਨ ਹੋਣ ਕਰਕੇ ਨਹੀਂ ਲਗਾਈ ਗਈ ਕਲਾਸ। ਸੋ ਅੱਜ ਜਿਹੜੀ ਕਲਾਸ ਆ ਤੁਹਾਡੇ ਅੱਗੇ ਹਾਜ਼ਰ ਹੈ। ਤੋ ਇਸੇ ਦੇ ਨਾਲ ਹੀ ਕੱਲ੍ਹ ਨੂੰ ਜਿਹੜਾ ਆਪਾਂ ਕਰਾਂਗੇ ਯੂਰਪ ਮਹਾਦੀਪ, ਉਸ ਤੋਂ ਬਾਅਦ ਆਪਣਾ ਇੱਕ ਰਹਿ ਜਾਊਗਾ ਆਸਟ੍ਰੇਲੀਆ। ਤਾਂ ਕੋਸ਼ਿਸ਼ ਰਹੂਗੀ ਕਿ ਯੂਰਪ ਦੇ ਨਾਲ ਜਿਹੜਾ ਆਪਣਾ ਕੱਲ੍ਹ ਨੂੰ ਆਸਟ੍ਰੇਲੀਆ ਮਹਾਦੀਪ ਹੈ, ਦੋਨੇ ਬਹੁਤ ਛੋਟੇ ਟੌਪਿਕ ਨੇ, ਦੋਨੇ ਕੱਲ੍ਹ ਨੂੰ ਇੱਕੋ ਕਲਾਸ ਦੇ ਵਿੱਚ ਆਪਾਂ ਕੰਪਲੀਟ ਕਰ ਦਾਂਗੇ, ਯੂਰਪ ਤੇ ਆਸਟ੍ਰੇਲੀਆ, ਠੀਕ ਹੈ। ਉਸ ਤੋਂ ਬਾਅਦ ਪਰਸੋਂ ਤੋਂ ਆਪਣੇ ਮਹਾਸਾਗਰ ਨੇ ਜਿਹੜੇ ਉਹ ਸਟਾਰਟ ਹੋ ਜਾਣਗੇ, ਠੀਕ ਹੈ ਵੀ। ਸਭ ਤੋਂ ਪਹਿਲਾਂ ਦੇਖੋ, ਅੰਟਾਰਕਟਿਕਾ ਕਹਿੰਦੇ ਇੱਕ ਵਿਲੱਖਣ ਮਹਾਦੀਪ ਹੈ। ਵਿਲੱਖਣ ਕਿਉਂ ਆ, ਉਹਦੇ ਬਾਰੇ ਆਪਾਂ ਫੁੱਲ ਡਿਟੇਲ ਦੇ ਵਿੱਚ ਹੁਣ ਅੱਗੇ ਗੱਲ ਕਰਾਂਗੇ। ਇਸ ਦਾ ਜ਼ਿਆਦਾਤਰ ਭਾਗ ਕਹਿੰਦੇ ਮੋਟੀ ਬਰਫ਼ ਦੀ ਬਰਫ਼ ਦੀ ਮੋਟੀ ਪੱਥਰ ਰੂਪੀ ਪਰਤ ਨਾਲ ਢਕਿਆ ਹੋਇਆ ਹੈ। ਕਹਿਣ ਦਾ ਮਤਲਬ ਕੀ ਹੈ ਕਿ ਇੱਥੇ ਭੂਮੀ ਨਹੀਂ ਹੈਗੀ, ਮਿੱਟੀ ਨਹੀਂ ਮਿਲਦੀ, ਇੱਥੇ ਸਿਰਫ ਬਰਫ਼ ਪਈ ਜਾਂਦੀ। ਤਾਂ ਕਰਕੇ ਕੀ ਇਹ ਸਾਰੇ ਮਹਾਦੀਪਾਂ ਦੇ ਨਾਲੋਂ ਵਿਲੱਖਣ ਮਹਾਦੀਪ ਹੈ, ਭਾਵ ਇੱਕ ਅਲੱਗ ਦਿੱਖ ਵਾਲਾ, ਉਸ ਨੂੰ ਵਿਲੱਖਣ ਬੋਲਦੇ ਨੇ, ਠੀਕ ਹੈ। ਅੰਟਾਰਕਟਿਕਾ ਦਾ ਇਤਿਹਾਸ, ਜੇਕਰ ਆਪਾਂ ਇਹਦੇ ਇਤਿਹਾਸ ਦੀ ਗੱਲ ਕਰੀਏ, ਸੌ ਕਰੋੜ ਸਾਲ ਪੁਰਾਣਾ ਮੰਨਿਆ ਜਾਂਦਾ ਇਹਦਾ ਇਤਿਹਾਸ। ਇਸ ਦੀ ਖੋਜ ਕਹਿੰਦੇ ਸਤਾਰਾਂ ਸੌ ਬਹੱਤਰ ਦੇ ਤੋਂ ਲੈ ਕੇ ਸਤਾਰਾਂ ਸੌ ਪਚੱਤਰ ਦੇ ਵਿੱਚ ਬਰਤਾਨੀਆ ਦੇ ਖੋਜੀ ਕੈਪਟਨ ਜੇਮਜ਼ ਕੁੱਕ ਨੇ ਕੀਤੀ ਸੀ, ਠੀਕ ਹੈ ਬਈ।
ਨੈਕਸਟ ਦੇਖੋ, ਪੰਦਰਾਂ ਜਨਵਰੀ ਉੱਨੀ ਸੌ ਬਾਰਾਂ ਦੇ ਵਿੱਚ ਕਹਿੰਦੇ ਪਹਿਲੀ ਵਾਰ ਕੈਪਟਨ ਸਟਾਕ ਸੀ ਜਿਹੜਾ ਦੱਖਣੀ ਧਰੂਵ ਤੱਕ ਗਿਆ ਸੀਗਾ। ਪੰਦਰਾਂ ਜਨਵਰੀ ਉੱਨੀ ਸੌ ਬਾਰਾਂ ਦੇ ਵਿੱਚ ਪਹਿਲੀ ਵਾਰ ਜਿਹੜਾ ਕੈਪਟਨ ਸਟਾਕ ਸੀਗਾ, ਉਹ ਦੱਖਣੀ ਧਰੂਵ ਤੇ ਗਿਆ ਸੀ, ਠੀਕ ਹੈ। ਅੰਟਾਰਕਟਿਕਾ ਸਮੁੰਦਰ ਸਮੁੰਦਰੀ ਤੱਟ ਬਾਈ ਹਜ਼ਾਰ ਕਿਲੋਮੀਟਰ ਲੰਬਾ ਹੈ। ਜੇਕਰ ਆਪਾਂ ਗੱਲ ਕਰੀਏ ਅੰਟਾਰਕਟਿਕਾ ਦੇ ਸਮੁੰਦਰੀ ਤੱਟ ਦੀ, ਤਾਂ ਇਹ ਬੱਤੀ ਹਜ਼ਾਰ ਕਿਲੋਮੀਟਰ ਲੰਬਾ ਗਾ। ਇਸ ਦਾ ਜਿਹੜਾ ਇਲਾਕਾ ਗਾ, ਤੇਰਾਂ ਫੀਸਦੀ ਹਿੱਸਾ ਗਲੇਸ਼ੀਅਰਾਂ ਨਾਲ ਢੱਕਿਆ ਹੋਇਆ। ਗਲੇਸ਼ੀਅਰ ਕੀ ਹੁੰਦੇ ਨੇ? ਬਰਫ਼ ਦੇ ਵੱਡੇ ਵੱਡੇ ਪਹਾੜ ਹੁੰਦੇ ਨੇ, ਠੀਕ ਹੈ, ਉਸ ਚੀਜ਼ ਨੂੰ ਗਲੇਸ਼ੀਅਰ ਬੋਲਦੇ ਨੇ। ਤੇਰਾਂ ਫੀਸਦੀ ਫੀਸਦੀ ਜਿਹੜਾ ਹਿੱਸਾ ਕਹਿੰਦੇ ਗਲੇਸ਼ੀਅਰ ਨਾਲ ਢੱਕਿਆ ਹੋਇਆ ਤੇ ਪੰਜ ਫੀਸਦੀ ਹਿੱਸੇ ਦੇ ਵਿੱਚ ਗਲੇਸ਼ੀਅਰ ਵਾਲੀਆਂ ਝੀਲਾਂ ਅਤੇ ਤਲਾਬ ਨੇ, ਠੀਕ ਹੈ। ਪੰਜ ਪਰਸੈਂਟ ਹਿੱਸੇ ਦੇ ਵਿੱਚ ਗਲੇਸ਼ੀਅਰ ਵਾਲੀਆਂ ਝੀਲਾਂ ਅਤੇ ਤਲਾਬ ਪਾਏ ਜਾਂਦੇ ਨੇ, ਭਾਵ ਪਾਣੀ ਉਹ ਦੋਨੇ ਉਹਦੇ ਰੂਪ ਦੇ ਵਿੱਚ ਪਾਣੀ ਆ ਗਿਆ, ਚਾਹੇ ਝੀਲਾਂ 'ਚ ਲਾ ਲਓ, ਚਾਹੇ ਤਲਾਬ ਦੇ ਵਿੱਚ ਲਾ ਲਓ, ਠੀਕ ਹੈ। ਉਸ ਤੋਂ ਬਾਅਦ ਜੇ ਨੈਕਸਟ ਗੱਲ ਕਰੀਏ ਆਪਾਂ, ਅੰਟਾਰਕਟਿਕਾ ਕਹਿੰਦੇ ਵਿਸ਼ਵ ਦਾ ਸਭ ਤੋਂ ਵੱਡਾ ਗਲੇਸ਼ੀਅਰ ਅੰਟਾਰਕਟਿਕਾ ਲੈਮਬਰਟ ਗਲੇਸ਼ੀਅਰ ਹੈ, ਜੋ ਚਾਲੀ ਕਿਲੋਮੀਟਰ ਲੰਬਾ ਹੈ। ਇਹਦਾ ਸਭ ਤੋਂ ਵੱਡਾ ਗਲੇਸ਼ੀਅਰ ਕਿਹੜਾ ਹੈਗਾ? ਐਂਟਾਰਕਟਿਕਾ ਲੈਮਬਰਟ ਗਲੇਸ਼ੀਅਰ ਹੈ, ਜੋ ਚਾਲੀ ਕਿਲੋਮੀਟਰ ਲੰਬਾ ਹੈ, ਠੀਕ ਹੈ ਬਈ। ਅੰਟਾਰਕਟਿਕਾ ਦੀ ਕਹਿੰਦੇ ਗਰਮੀਆਂ ਤੇ ਸਰਦੀਆਂ ਤਾਪਮਾਨ ਦੇ ਵਿੱਚ ਬਹੁਤ ਅੰਤਰ ਪਾਇਆ ਜਾਂਦਾ, ਕਿਉਂਕਿ ਇਹ ਮਹਾਂਦੀਪ ਦੇ ਉੱਪਰ ਕੀ ਹੁੰਦਾ? ਛੇ ਮਹੀਨੇ ਦਿਨ ਹੁੰਦਾ, ਛੇ ਮਹੀਨੇ ਰਾਤ ਹੁੰਦੀ ਹੈ, ਠੀਕ ਹੈ। ਉਸ ਤੋਂ ਬਾਅਦ ਦੇਖੋ, ਜੇਕਰ ਆਪਾਂ ਗੱਲ ਕਰੀਏ ਇਹਦੇ ਖੇਤਰਫਲ ਦੀ, ਇਹ ਸੰਸਾਰ ਦੇ ਕਹਿੰਦੇ ਕੁੱਲ ਮਹਾਂਦੀਪਾਂ ਵਿੱਚ ਖੇਤਰਫਲ ਦੇ ਪੱਖੋਂ ਪੰਜਵੇਂ ਸਥਾਨ ਤੇ ਆ ਜਾਂਦਾ, ਠੀਕ ਹੈ। ਪੰਜਵੇਂ ਸਥਾਨ ਤੇ ਭਾਵ ਪੰਜਵੇਂ ਨੰਬਰ ਵਾਲਾ ਮਹਾਂਦੀਪ ਮੰਨਿਆ ਜਾਂਦਾ ਇਹ। ਇਹ ਪੂਰੀ ਤਰ੍ਹਾਂ ਦੱਖਣੀ ਅਰਧਗੋਲੇ ਦੇ ਵਿੱਚ ਹੈ, ਦੱਖਣੀ ਅਰਧਗੋਲੇ ਦੇ ਵਿੱਚ ਹੈ। ਇਹ ਜਿਸ ਦੇ ਮੱਧ ਦੇ ਵਿੱਚ ਕਹਿੰਦੇ ਦੱਖਣੀ ਧਰੂਵ ਹੈ। ਉਹ ਆਪਾਂ ਇੱਕ ਕੁਐਸਚਨ ਨਹੀਂ ਆਇਆ ਕਰਦਾ ਸੀਗਾ, ਹੈ ਨਾ? ਉਹ ਹੁਣ ਤਾਂ ਕਾਫੀ ਟਾਈਮ ਹੋ ਗਿਆ ਜਿਹੜਾ Pstet ਦੇ ਵਿੱਚ ਨਹੀਂ ਆਇਆ। ਉਹ ਸਿੱਧਾ ਇੱਕ ਕੁਐਸਚਨ ਪਾ ਕੇ ਪੁੱਛਦੇ ਹੁੰਦੇ ਸੀ ਵੀ ਧਰੂਵਾਂ ਦੇ ਸਮੇਂ ਦੇ ਬਾਰੇ ਦੱਸੋ, ਦਿਨ ਤੇ ਰਾਤ ਦੇ ਬਾਰੇ। ਤਾਂ ਉੱਥੇ ਕੀ ਹੁੰਦਾ ਸੀ? ਛੇ ਮਹੀਨਿਆਂ ਦਾ ਦਿਨ ਹੁੰਦਾ ਧਰੂਵਾਂ ਤੇ ਛੇ ਮਹੀਨਿਆਂ ਦੀ ਰਾਤ ਹੁੰਦੀ ਹੈ, ਠੀਕ ਹੈ। ਇਹ ਉਸੇ ਧਰੂਵ ਦੀ ਗੱਲ ਹੁੰਦੀ ਹੈ, ਠੀਕ, ਅੰਟਾਰਕਟਿਕਾ ਦੇ ਬਾਰੇ। ਇਹਦਾ ਜਿਹੜਾ ਖੇਤਰਫਲ ਹੈ ਕਹਿੰਦੇ ਤਿੰਨ ਕਰੋੜ ਵਰਗ ਕਿਲੋਮੀਟਰ ਹੈ। ਇਸ ਦਾ ਜਿਹੜਾ ਖੇਤਰਫਲ ਹੈ ਤਿੰਨ ਕਰੋੜ ਵਰਗ ਕਿਲੋਮੀਟਰ ਹੈ, ਠੀਕ ਹੈ ਵੀ। ਨੈਕਸਟ ਦੇਖੋ, ਅੰਟਾਰਕਟਿਕਾ ਦਾ ਕਹਿੰਦੇ ਲਗਭਗ ਅਠਾਨਵੇਂ ਫੀਸਦੀ ਹਿੱਸਾ ਹਮੇਸ਼ਾ ਬਰਫ਼ ਦੀ ਮੋਟੀ ਚਾਦਰ ਦੇ ਵਿੱਚ ਲਿਪਟਿਆ ਰਹਿੰਦਾ ਹੈ। ਅਠਾਨਵੇਂ ਪਰਸੈਂਟ ਜਿਹੜਾ ਹਿੱਸਾ ਹੈ ਇਹਦਾ, ਉਹ ਹਮੇਸ਼ਾ ਬਰਫ਼ ਦੀ ਮੋਟੀ ਚਾਦਰ ਦੇ ਵਿੱਚ ਲਿਪਟਿਆ ਰਹਿੰਦਾ, ਠੀਕ ਹੈ। ਜਿਸ ਦੀ ਮੋਟਾਈ ਕਿੰਨੀ ਹੁੰਦੀ ਹੈ? ਦੋ ਤੋਂ ਲੈ ਕੇ ਪੰਜ ਕਿਲੋਮੀਟਰ ਤੱਕ ਹੁੰਦੀ ਹੈ ਬਰਫ਼ ਦੀ ਮੋਟਾਈ, ਠੀਕ ਹੈ। ਇੱਥੇ ਬਰਫ਼ ਦੇ ਰੂਪ ਦੇ ਵਿੱਚ ਕਹਿੰਦੇ ਸੰਸਾਰ ਦੇ ਬਿਨਾਂ ਲੂਣੇ ਨਿਰਮਲ ਪਾਣੀ ਦਾ ਲਗਭਗ ਸੱਤਰ ਫੀਸਦੀ ਭਾਗ ਜਮ੍ਹਾਂ ਹੈ। ਕਹਿਣ ਦਾ ਮਤਲਬ ਕੀ ਹੈ? ਇੱਥੇ ਕਹਿੰਦੇ ਬਰਫ਼ ਦੇ ਰੂਪ ਦੇ ਵਿੱਚ ਹੁਣ ਪਾਣੀ ਤੋਂ ਹੀ ਬਰਫ਼ ਬਣਦੀ ਹੈ, ਹਨਾ? ਇੱਥੇ ਬਰਫ਼ ਦੇ ਰੂਪ ਦੇ ਵਿੱਚ ਕਹਿੰਦੇ ਸੰਸਾਰ ਦੇ ਜਿਹੜੇ ਪਾਣੀ ਦੇ ਵਿੱਚ ਨਮਕ ਨਹੀਂ ਪਾਇਆ ਜਾਂਦਾ, ਨਿਰਮਲ ਭਾਵ ਸ਼ੁੱਧ ਪੀਣ ਯੋਗ ਪਾਣੀ, ਸੱਤਰ ਪਰਸੈਂਟ ਹਿੱਸਾ ਜਿਹੜਾ ਇੱਥੇ ਜਮ੍ਹਾਂ ਗਾ ਪਾਣੀ ਦਾ, ਠੀਕ ਹੈ। ਤੇ ਕੀ ਕਾਹਦੇ ਵਿੱਚ ਆ ਉਹ ਕਨਵਰਟ ਹੈ? ਉਹ ਬਰਫ਼ ਦੇ ਵਿੱਚ, ਆਈਸ ਦੇ ਵਿੱਚ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ ਜੇ ਜੇਕਰ ਆਪਾਂ ਗੱਲ ਕਰੀਏ ਇਹਦੇ ਕਲਾਈਮੇਟ ਦੀ, ਜਲਵਾਯੂ ਦੀ, ਠੀਕ ਹੈ। ਅੰਟਾਰਕਟਿਕਾ ਦੇ ਵਿੱਚ ਕਹਿੰਦੇ ਨਵੰਬਰ ਤੋਂ ਲੈ ਕੇ ਫਰਵਰੀ ਤੱਕ ਗਰਮੀਆਂ ਹੁੰਦੀਆਂ ਨੇ। ਕਹਿਣ ਦਾ ਮਤਲਬ ਕੀ ਆ ਕਿ ਆਪਣੇ ਜੇਕਰ ਦੇਸੀ ਮਹੀਨੇ ਦੀ ਗੱਲ ਕਰੀਏ, ਗਿਆਰ੍ਹਵੇਂ ਮਹੀਨੇ ਤੋਂ ਲੈ ਕੇ ਦੂਸਰੇ ਮਹੀਨੇ ਤੱਕ, ਠੀਕ ਹੈ, ਗਰਮੀਆਂ ਹੁੰਦੀਆਂ ਨੇ। ਜਦੋਂ ਕਿ ਆਪਣੇ ਕੀ ਹੁੰਦੀ ਹੈ, ਇੱਥੇ ਪੂਰੀ ਸਰਦੀ ਹੁੰਦੀ ਹੈ ਨਾ। ਗਰਮੀਆਂ ਵਿੱਚ ਵੀ ਕਹਿੰਦੇ ਇੱਥੇ ਅੰਟਾਰਕਟਿਕਾ ਦਾ ਤਾਪਮਾਨ ਸਿਰਫ ਸਿਫਰ ਅੰਸ਼ ਤੋਂ ਜ਼ਿਆਦਾ ਨਹੀਂ ਹੁੰਦਾ, ਸਿਫਰ ਅੰਸ਼ ਭਾਵ ਜ਼ੀਰੋ, ਠੀਕ ਹੈ। ਇੱਥੇ ਲਗਭਗ ਚਾਰ ਮਹੀਨੇ ਸੂਰਜ ਦਿਖਾਈ ਦਿੰਦਾ, ਜਿਸ ਕਾਰਨ ਇੱਥੇ ਚਾਰ ਮਹੀਨੇ ਹੀ ਦਿਨ ਰਹਿੰਦਾ, ਠੀਕ ਹੈ। ਚਾਰ ਮਹੀਨੇ ਸੂਰਜ ਦਿਖਾਈ ਦਿੰਦਾ, ਤਾਂ ਉਸੇ ਟਾਈਮ ਕੀ ਮੰਨਿਆ ਜਾਂਦਾ? ਇੱਥੇ ਦਿਨ ਦਾ ਟਾਈਮ ਮੰਨਿਆ ਜਾਂਦਾ। ਉਸ ਤੋਂ ਬਾਅਦ ਦੇਖੋ ਬਈ, ਸਰਦੀਆਂ ਕਹਿੰਦੇ ਮਈ ਤੋਂ ਅਗਸਤ ਤੱਕ ਹੁੰਦੀਆਂ ਨੇ। ਮੌਸਮ ਦੀ ਗੱਲ ਕਰ ਰਹੇ ਹਾਂ ਇੱਥੇ ਆਪਾਂ। ਗਰਮੀਆਂ ਕਦੋਂ ਤੱਕ ਸੀ ਇੱਥੇ? ਨਵੰਬਰ ਤੋਂ ਫਰਵਰੀ ਤੱਕ। ਤੇ ਜੇਕਰ ਆਪਾਂ ਗੱਲ ਕਰੀਏ ਸਰਦੀਆਂ ਦੀ, ਮਈ ਤੋਂ ਅਗਸਤ ਤੱਕ, ਭਾਵ ਪੰਜਵੇਂ ਤੋਂ ਲੈ ਕੇ ਅੱਠਵੇਂ ਮਹੀਨੇ ਤੱਕ, ਠੀਕ ਹੈ। ਇਹਨਾਂ ਚਾਰ ਮਹੀਨਿਆਂ ਦੇ ਵਿੱਚ ਸੂਰਜ ਨਹੀਂ ਹੁੰਦਾ, ਠੀਕ ਹੈ। ਇਸੇ ਕਰਕੇ ਇੱਥੇ ਕੀ ਹੁੰਦੀ ਹੈ? ਚਾਰ ਮਹੀਨੇ ਰਾਤ ਹੁੰਦੀ ਹੈ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਇੱਥੇ ਚੱਲਣ ਵਾਲੀਆਂ ਕਹਿੰਦੇ ਹਵਾਵਾਂ ਦੀ ਔਸਤ ਗਤੀ ਤੀਹ ਤੋਂ ਲੈ ਕੇ ਪੰਜਾਹ ਕਿਲੋਮੀਟਰ ਪ੍ਰਤੀ ਘੰਟਾ ਹੁੰਦੀ ਹੈ। ਜਿਹੜੀ ਇੱਥੇ ਹਵਾਵਾਂ ਚੱਲਦੀਆਂ ਨੇਗੀਆਂ, ਉਹਨਾਂ ਦੀ ਜੇਕਰ ਆਪਾਂ ਗਤੀ ਦੀ ਗੱਲ ਕਰੀਏ, ਔਸਤ ਗਤੀ ਦੀ ਤੀਹ ਤੋਂ ਲੈ ਕੇ ਪੰਜਾਹ ਕਿਲੋਮੀਟਰ ਪ੍ਰਤੀ ਘੰਟਾ ਹੁੰਦੀ ਨੇ। ਜਿਹੜੇ ਮੈਂ ਤੁਹਾਨੂੰ ਇਹ ਮੇਨ ਮੇਨ ਫੈਕਟ ਕਰਵਾ ਰਹੀ ਹਾਂ ਨਾ ਰਾਜੇ, ਇਹਨਾਂ ਦੇ ਵਿੱਚ ਹੀ ਪੇਪਰ ਦੇ ਵਿੱਚ ਆਉਂਦਾ ਹੈਗਾ। ਕਈ ਵਾਰ ਨਾ ਕੁਐਸਚਨ ਇਹੋ ਜਿਹਾ ਪਾ ਦਿੰਦੇ ਨੇ, ਚਾਰ ਜੀ ਤੁਹਾਨੂੰ ਲਾਈਨਾਂ ਇਹੋ ਜਿਹੀਆਂ ਹੋਣਗੀਆਂ ਜਿਨ੍ਹਾਂ ਦੇ ਵਿੱਚ ਤੁਸੀਂ ਇੱਕ ਸਹੀ ਚੱਕਣੀ ਹੋਊਗੀ, ਹੈ ਨਾ। ਉਹ ਕੋਈ ਵੀ ਪਾ ਸਕਦੇ ਨੇ ਇਹਨਾਂ ਦੇ ਵਿੱਚੋਂ, ਕਿਸੇ ਵੀ ਮਹਾਂਦੀਪ ਦੇ ਵਿੱਚੋਂ ਪਾ ਸਕਦੇ ਨੇ ਉਹ। ਤਾਂ ਤੁਹਾਨੂੰ ਸਾਰੇ ਮਹਾਂਦੀਪਾਂ ਦੀ ਇੱਕੋ ਇੱਕ ਡਿਟੇਲ ਪਤਾ ਹੋਣੀ ਚਾਹੀਦੀ ਹੈ। ਜੇਕਰ ਪਤਾ ਹੋਊਗੀ, ਆਪਾਂ ਤਾਂ ਹੀ ਉੱਥੇ ਇੱਕ ਨੰਬਰ ਲੈ ਸਕਦੇ। ਤੁਹਾਨੂੰ ਇਹ ਪਤਾ ਹੁਣ Pstet ਦੇ ਵਿੱਚ ਵੀ ਆਪਾਂ ਨੂੰ ਇੱਕ ਇੱਕ ਨੰਬਰ ਕਿੰਨਾ ਸਹਾਈ ਹੁੰਦਾ। ਹੁਣ ਜਿਹੜੇ ਬੱਚੇ ਐਸ ਸੀ ਨੇ, ਹੈ ਨਾ, ਉਹਨਾਂ ਨੇ ਬਿਆਸੀ ਲੈਣੇ ਹੁੰਦੇ ਨੇ, ਮਤਲਬ ਬਿਆਸੀ ਨੰਬਰ, ਹੈ ਨਾ। ਜਨਰਲ ਕੈਟਾਗਰੀ ਵਾਲਿਆਂ ਨੇ ਨੱਬੇ ਲੈਣੇ ਹੁੰਦੇ ਨੇ, ਤਾਂ ਉੱਥੇ ਇੱਕ ਇੱਕ ਨੰਬਰ ਸਹਾਈ ਬਣ ਜਾਂਦਾ। ਕਈ ਵਾਰ ਨਾ ਇਹ ਹੁੰਦਾ ਗਾ, ਇੱਕ ਇੱਕ ਦੋ ਦੋ ਨੰਬਰਾਂ ਦੇ ਉੱਪਰ ਅਸੀਂ ਬੱਚਿਆਂ ਦਾ Pstet ਰਹਿੰਦਾ ਦੇਖਿਆ। ਤਾਂ ਫਿਰ ਉਹਨਾਂ ਨੂੰ ਇਹ ਉਮੀਦ ਹੁੰਦੀ ਹੈ ਵੀ ਜਦੋਂ ਕੋਈ ਰਿਜ਼ਲਟ ਦੇ ਵਿੱਚ ਰਿਵਾਈਜ਼ ਕਰਨਗੇ ਜਾਂ ਕੋਈ ਕਹਿੰਦੇ ਹੁੰਦੇ ਨੇ ਗ੍ਰੇਸ ਵਗੈਰਾ ਮਿਲੂਗੀ ਤਾਂ ਸਾਡਾ ਪੇਪਰ ਕਲੀਅਰ ਹੋ ਜਾਊਗਾ ਨਾ, ਪਰ ਕਦੇ ਕਦੇ ਹੁੰਦਾ ਨਹੀਂ, ਹੈ ਨਾ। ਤਾਂ ਫਿਰ ਬਹੁਤ ਜ਼ਿਆਦਾ ਮਨ ਦੁਖੀ ਹੁੰਦਾ। ਇਸੇ ਕਰਕੇ ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਜਿਹੜੇ ਕੋਈ ਮਾੜੇ ਮੋਟੇ ਮੇਨ ਮੇਨ ਫੈਕਟ ਹੁੰਦੇ ਨੇ, ਉਹਨਾਂ ਨੂੰ ਜੇਕਰ ਆਪਾਂ ਧਿਆਨ ਨਾਲ ਦੇਖਾਂਗੇ, ਹੈ ਨਾ, ਤਾਂ ਉੱਥੋਂ ਇੱਕ ਇੱਕ ਨੰਬਰ ਜਿਹੜਾ ਆਪਾਂ ਆਸਾਨੀ ਦੇ ਨਾਲ ਕੱਢ ਲੈਂਦੇ ਹਾਂ। ਉਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ ਅੱਗੇ ਇਹਨਾਂ ਬਾਰੇ, ਭਾਰਤ ਅਤੇ ਕਹਿੰਦੇ ਹੋਰ ਦੇਸ਼ਾਂ ਦਾ ਕਬਜ਼ਾ। ਹੁਣ ਅੰਟਾਰਕਟਿਕਾ ਮਹਾਸਾਗਰ ਜਿਹੜਾ ਮਹਾਦੀਪ ਹੈ, ਇਹਦੇ ਉੱਪਰ ਭਾਰਤ ਅਤੇ ਹੋਰ ਦੇਸ਼ਾਂ ਦਾ ਕਬਜ਼ਾ ਕਿਵੇਂ ਹੈ? ਦੇਖੋ, ਅੰਟਾਰਕਟਿਕਾ ਬਾਰੇ ਕਹਿੰਦੇ ਖੋਜਾਂ ਕਰਨ ਲਈ ਬਹੁਤ ਸਾਰੇ ਦੇਸ਼ਾਂ ਨੇ ਆਪਣੇ ਕਈ ਵਿਗਿਆਨੀ ਸੀ ਜਿਹੜੇ ਭੇਜੇ ਸੀਗੇ, ਠੀਕ ਹੈ। ਭਾਰਤ ਵੱਲੋਂ ਨੌ ਜਨਵਰੀ ਉੱਨੀ ਸੌ ਇਕਿਆਸੀ ਨੂੰ ਡਾਕਟਰ ਐਸ ਜ਼ੈਡ ਕਾਸਿਮ ਦੀ ਅਗਵਾਈ ਦੇ ਵਿੱਚ ਅੰਟਾਰਕਟਿਕਾ ਲਈ ਕਹਿੰਦੇ ਪਹਿਲੀ ਮੁਹਿੰਮ ਸੀ ਜਿਹੜੀ ਸ਼ੁਰੂ ਕੀਤੀ ਗਈ ਸੀ। ਕਿਹਨਾਂ ਦੀ ਅਗਵਾਈ ਦੇ ਵਿੱਚ? ਡਾਕਟਰ ਐਸ ਜ਼ੈਡ ਕਾਸਿਮ ਦੀ, ਠੀਕ ਹੈ। ਉੱਨੀ ਸੌ ਤਰਾਸੀ ਦੇ ਵਿੱਚ ਕਹਿੰਦੇ ਦੱਖਣੀ ਗੰਗੋਤਰੀ ਨਾਮੀ ਪਹਿਲੀ ਭਾਰਤੀ ਖੋਜ ਸਟੇਸ਼ਨ ਸੀ ਜਿਹੜਾ ਉਹ ਸਥਾਪਿਤ ਕੀਤਾ ਗਿਆ ਸੀ। ਕਿੰਨੇ ਦੇ ਵਿੱਚ? ਉੱਨੀ ਸੌ ਤਰਾਸੀ ਦੇ ਵਿੱਚ। ਤੇ ਇਹਦਾ ਨਾਮ ਕੀ ਸੀਗਾ? ਦੱਖਣੀ ਗੰਗੋਤਰੀ ਨਾਮੀ ਪਹਿਲਾ ਭਾਰਤੀ ਖੋਜ ਸਟੇਸ਼ਨ ਸੀ। ਇੱਥੇ ਨਾ ਅਲੱਗ-ਅਲੱਗ ਦੇਸ਼ਾਂ ਨੇ ਆਪਣੇ ਖੋਜ ਕੇਂਦਰ ਬਣਾਏ ਹੋਏ ਨੇ, ਠੀਕ ਹੈ। ਉੱਥੇ ਆਪਣੇ ਭਾਰਤ ਦਾ ਵੀ ਹੈਗਾ ਇੱਕ। ਉਸ ਤੋਂ ਬਾਅਦ ਦੇਖੋ, ਇਸ ਬਰਫੀਲੇ ਮਹਾਦੀਪ ਦੇ ਉੱਪਰ ਕਹਿੰਦੇ ਕਵੀਨ ਮਾਂਡਲੈਂਡ ਨਾਮੀ ਥਾਂ ਤੇ ਭਾਰਤ ਨੇ ਪ੍ਰਯੋਗਸ਼ਾਲਾ ਸਥਾਪਿਤ ਕੀਤੀ ਹੈ, ਜਿਸ ਨੂੰ ਕਿ ਦੱਖਣ ਗੰਗੋਤਰੀ ਜਾਂ ਇੰਦਰਾ ਸ਼ਿਖਰ ਵੀ ਕਿਹਾ ਜਾਂਦਾ ਹੈਗਾ, ਠੀਕ ਹੈ। ਕਹਿੰਦੇ ਬਰਫ਼ ਵਾਲੇ ਮਹਾਦੀਪ ਦੇ ਉੱਪਰ ਕਵੀਨ ਮਾਂਡਲੈਂਡ ਨਾਮੀ ਥਾਂ ਤੇ ਭਾਰਤ ਨੇ ਇੱਕ ਪ੍ਰਯੋਗਸ਼ਾਲਾ ਸਥਾਪਿਤ ਕੀਤੀ ਹੈ, ਜਿਹਨੂੰ ਕੀ ਕਿਹਾ ਜਾਂਦਾ? ਦੱਖਣ ਗੰਗੋਤਰੀ ਜਾਂ ਇੰਦਰ ਸ਼ਿਖਰ ਵੀ ਕਿਹਾ ਜਾਂਦਾ, ਇੰਦਰਾ ਸ਼ਿਖਰ, ਠੀਕ ਹੈ। ਇਹ ਨਾਮ ਯਾਦ ਰੱਖਿਓ, ਦੱਖਣੀ ਗੰਗੋਤਰੀ, ਦੱਖਣ ਗੰਗੋਤਰੀ ਜਾਂ ਇੰਦਰਾ ਸ਼ਿਖਰ, ਠੀਕ ਹੈ ਬਈ। ਉਮੀਦ ਹੈ ਤੁਹਾਨੂੰ ਇੱਥੇ ਤੱਕ ਜਿਹੜਾ ਸਮਝ ਚ ਆ ਗਿਆ ਤੇ ਕਲੀਅਰ ਹੋ ਗਿਆ ਹੋਊਗਾ। ਉਸ ਤੋਂ ਬਾਅਦ ਦੇਖੋ, Australia, France, Norway, Argentina, America, New Zealand, Chile ਅਤੇ ਭਾਰਤ ਸਮੇਤ ਬਹੁਤ ਸਾਰੇ ਦੇਸ਼ਾਂ ਨੇ ਅੰਟਾਰਕਟਿਕਾ ਦੇ ਜਿਹੜੇ ਖੇਤਰਾਂ ਦੇ ਉੱਪਰ ਕਬਜ਼ਾ ਉਹ ਕੀਤਾ ਹੋਇਆ ਹੈ, ਠੀਕ ਹੈ। ਭਾਵੇਂ ਵੀ ਇਹਨਾਂ ਇਹਨਾਂ ਦੇ ਕੀ ਬਣੇ ਹੋਏ ਉੱਥੇ ਖੋਜ ਕੇਂਦਰ ਬਣੇ ਹੋਏ ਨੇ। ਉਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ ਪੈਂਗੁਇਨ, ਪੈਂਗੁਇਨ ਕੀ ਨੇ? ਇੱਕ ਪ੍ਰਕਾਰ ਦੀ ਇਹ ਜਿਹੜੀ ਪ੍ਰਜਾਤੀ ਹੁੰਦੀ ਹੈ ਜੀਵਾਂ ਦੀ। ਕਹਿੰਦੇ ਇੱਥੇ ਮਾਨਵ ਜਾਤੀ ਦਾ ਰਹਿਣਾ ਅਸੰਭਵ ਹੈ। ਇਨਸਾਨ ਤਾਂ ਦੇਖੋ ਇੱਥੇ ਰਹਿ ਨਹੀਂ ਸਕਦਾ, ਕਿਉਂਕਿ ਜ਼ੀਰੋ ਡਿਗਰੀ ਤਾਪਮਾਨ ਹੁੰਦਾ ਇੱਥੇ, ਹੈ ਨਾ। ਚਾਰ ਮਹੀਨੇ ਸੂਰਜ ਹੁੰਦਾ, ਚਾਰ ਮਹੀਨੇ ਰਾਤ ਹੁੰਦੀ ਹੈ। ਕਹਿਣ ਦਾ ਮਤਲਬ ਕਿ ਛੇ ਮਹੀਨੇ ਦਿਨ, ਛੇ ਮਹੀਨੇ ਰਾਤ। ਹੁਣ ਆਪਾਂ ਤਾਂ ਜਿਹੜੇ ਹੈਗੇ ਆ, ਆਪਾਂ ਤਾਂ ਜਿਹੜੇ ਚਾਰ ਮਹੀਨੇ ਸਰਦੀ ਦੇ ਹੁੰਦੇ ਨੇ ਉਹੀ ਕੱਢਣੇ ਔਖੇ ਨੇ। ਇਸ ਵਾਰ ਦੀ ਸਰਦੀ ਦੀ ਗੱਲ ਕਰ ਲਈਏ ਜੇਕਰ ਆਪਾਂ, ਨਾ, ਕਿੰਨੀ ਔਖਾ ਸਮਾਂ ਲੰਘਿਆ ਆਪਣਾ। ਇੱਥੇ ਕਹਿੰਦੇ ਪੈਂਗੁਇਨ, ਕ੍ਰਿਲ ਮੱਛੀ, ਵਾਲਰਸ ਪਾਏ ਜਾਂਦੇ ਨੇ। ਸਮੁੰਦਰੀ ਜਿਹੜੀ ਕ੍ਰਿਲ ਮੱਛੀ ਤੇ ਸੀ ਵਾਲਰਸ ਨਾਲ ਭਰੇ ਹੋਏ ਨੇ। ਇਸ ਦੇ ਜੀਵਾਂ ਦੀ ਭੋਜਨ ਲੜੀ ਦਾ ਆਧਾਰ ਕੀ ਹੈ? ਪਾਦਕ ਪਲਵਕ ਹੈ, ਜਿਨ੍ਹਾਂ ਤੋਂ ਬਾਅਦ ਲੜੀਵਾਰ ਕ੍ਰਿਲ ਮੱਛੀਆਂ, ਸਕਵਿਡ, ਪਾਉ ਪਾਗਵਿਨ, ਸਮੁੰਦਰੀ ਚਿੜੀਆਂ, ਸੀਲ ਅਤੇ ਵੇਲ ਆਉਂਦੇ ਹਨ, ਠੀਕ ਹੈ। ਇਹ ਇੱਥੇ ਦੀ ਜਿਹੜੀਆਂ ਉਹ ਪ੍ਰਜਾਤੀ ਨੇ ਜਿਹੜੀਆਂ ਇਸ ਆਪਾਂ ਕਹਿ ਸਕਦੇ ਬਰਫੀਲੇ ਮਹਾਦੀਪ ਦੇ ਉੱਪਰ ਜਿਨ੍ਹਾਂ ਨੇ ਰਹਿਣਾ ਸਿੱਖਿਆ ਹੋਇਆ, ਹੈ ਨਾ।
ਉਸ ਤੋਂ ਬਾਅਦ ਦੇਖੋ, ਅੰਟਾਰਕਟਿਕਾ ਦੇ ਵਿੱਚ ਕਹਿੰਦੇ ਪਾਈਆਂ ਜਾਣ ਵਾਲੀਆਂ ਚਿੜੀਆਂ ਗਰਮੀਆਂ ਦੇ ਮੌਸਮ ਦੇ ਵਿੱਚ ਅੰਟਾਰਕਟਿਕਾ ਦੇ ਖੇਤਰਾਂ ਦੇ ਵਿੱਚ ਪ੍ਰਵੇਸ਼ ਕਰਦੀਆਂ ਨੇ ਅਤੇ ਠੰਡੇ ਮੌਸਮ ਦੇ ਸ਼ੁਰੂ ਹੁੰਦੇ ਹੀ ਆਲੇ ਦੁਆਲੇ ਦੇ ਦੀਪਾਂ ਦੇ ਵਿੱਚ ਚਲੀਆਂ ਜਾਂਦੀਆਂ ਨੇ। ਭਾਵ ਉਹ ਸਿਰਫ ਇੱਥੇ ਗਰਮੀਆਂ ਗਰਮੀਆਂ ਦੇ ਵਿੱਚ ਆਉਂਦੀਆਂ ਨੇ ਅਤੇ ਠੰਡੇ ਮੌਸਮ ਜਦੋਂ ਸਟਾਰਟ ਹੋਣ ਵਾਲੇ ਹੁੰਦੇ ਨੇ, ਉੱਥੋਂ ਪ੍ਰਵਾਸ ਕਰ ਜਾਂਦੀਆਂ ਨੇ ਉਹ, ਠੀਕ ਹੈ ਬਈ। ਪੈਂਗੂਇਨ ਦੀਆਂ ਕਹਿੰਦੇ ਇੱਕੀ ਪ੍ਰਜਾਤੀਆਂ ਅੰਟਾਰਕਟਿਕਾ ਦੇ ਤੱਟੀ ਖੇਤਰਾਂ ਨਾਲ ਜੁੜੇ ਪਰਬਤੀ ਭਾਗਾਂ ਵਿੱਚ ਝੁੰਡ ਵਿੱਚ ਨਿਵਾਸ ਕਰਦੀਆਂ ਨੇ, ਠੀਕ ਹੈ। ਇੱਕੀ ਪ੍ਰਜਾਤੀਆਂ ਪਾਈਆਂ ਜਾਂਦੀਆਂ ਨੇ ਇੱਥੇ ਪੈਂਗੂਇਨ ਦੀਆਂ, ਅਤੇ ਹੁੰਦੀਆਂ ਕਾਹਦੇ ਵਿੱਚ ਨੇ ਉਹ? ਇਕੱਲੇ ਨਹੀਂ ਰਹਿੰਦੇ ਕਦੇ ਵੀ, ਝੁੰਡ ਬਣਾ ਕੇ ਰਹਿੰਦੇ ਨੇ, ਠੀਕ ਹੈ। ਹੁਣ ਜੇਕਰ ਗੱਲ ਕਰੀਏ ਤੇ ਖਣਿਜ ਦੀ ਵੀ ਕਿਹੜੇ ਕਿਹੜੇ ਖਣਿਜ ਮਿਲਦੇ ਨੇ। ਹੁਣ ਅੱਧੇ ਬੱਚੇ ਤਾਂ ਇਹ ਸੋਚਦੇ ਹੋਣਗੇ, ਜੇਕਰ ਪੇਪਰ ਦੇ ਵਿੱਚ ਕੁਐਸਚਨ ਆ ਜਾਏ, ਉੱਥੇ ਕਿਹੜੇ ਖਣਿਜ ਮਿਲਦੇ ਹੋਣਗੇ, ਤਾਂ ਬਰਫ਼ ਮਿਲਦੀ ਹੈ ਇਕੱਲੀ, ਹੈ ਨਾ? ਨਹੀਂ, ਇੱਥੇ ਲੋਹਾ, ਤਾਂਬਾ, ਕੋਲਾ ਖਣਿਜ ਰੂਪ ਵਿੱਚ ਪਾਏ ਜਾਂਦੇ ਨੇ। ਅੰਟਾਰਕਟਿਕਾ ਬਾਰੇ ਖੋਜ ਕਰਨਾ ਵਿਗਿਆਨੀਆਂ ਲਈ ਬਹੁਤ ਰੋਮਾਂਚਕਕਾਰੀ ਬਣ ਗਿਆ ਇਹ, ਤਾਂ ਹੀ ਤਾਂ ਉੱਥੇ ਬੈਠੇ ਨੇ, ਆਪਦੇ ਖੋਜ ਕੇਂਦਰ ਖੋਲ੍ਹੀ ਇਸ ਵੀ ਇਹ ਮਹਾਦੀਪ ਬਾਰੇ ਹੋਰ ਡਿਟੇਲ ਦੇ ਵਿੱਚ ਜਾਣੀਏ, ਹੋਰ ਜਾਣੀਏ, ਹੈ ਨਾ। ਉਸ ਤੋਂ ਬਾਅਦ ਦੇਖੋ, ਅੰਟਾਰਕਟਿਕਾ ਕਹਿੰਦੇ ਧਰਤੀ ਦਾ ਪੰਜਵਾਂ ਸਭ ਤੋਂ ਵੱਡਾ ਮਹਾਦੀਪ ਹੈ, ਪੰਜਵੇਂ ਨੰਬਰ 'ਤੇ ਸਭ ਤੋਂ ਵੱਡਾ ਹੈ। ਹੁਣ ਇੱਥੇ ਇਹ ਨਾ ਸਮਝ ਲਿਓ ਵੀ ਮੈਂ ਸਭ ਤੋਂ ਵੱਡੇ ਹੀ ਇਸੇ ਨੂੰ ਬੋਲਤਾ, ਠੀਕ ਹੈ, ਕਿਉਂਕਿ ਕਈ ਬੱਚੇ ਹੁੰਦੇ ਨੇ ਜਿਹੜੇ ਮੂੰਹ ਮੱਤੇ ਹੁੰਦੇ ਨੇਗੇ, ਉਹਨਾਂ ਨੇ ਟੀਚਰ ਨੂੰ ਗਲਤ ਠਹਿਰਾਉਣੀ ਠਹਿਰਾਉਣਾ, ਹੁਣ ਚਾਹੇ ਗੁੱਸੇ ਹੀ ਲੱਗੇ ਕਿਸੇ ਨੂੰ। ਪਰਸੋਂ ਚੌਥੇ ਦੀ ਵੀਡੀਓ ਦੇ ਉੱਪਰ ਇੱਕ ਬੱਚੇ ਨੇ ਕਮੈਂਟ ਕਰਕੇ ਸੀ ਕਿ ਮੈਡਮ ਦਾ ਮੈਥ ਕਮਜ਼ੋਰ ਆ ਨਾ। ਚਲੋ, ਉਹ ਆਪਦੀ ਆਪਦੀ ਮੱਤ ਹੁੰਦੀ ਹੈ ਹਰ ਇੱਕ ਦੀ, ਜਿਹੜਾ ਕੋਈ ਟੀਚਰ ਨੂੰ ਇੱਜ਼ਤ ਨਹੀਂ ਦੇ ਸਕਦਾ ਉਹ ਉਹਨਾਂ ਦੀ ਆਪਦੀ ਸੈਂਸ ਆ ਨਾ, ਆਪਾਂ ਕਿਸੇ ਬਾਰੇ ਬੁਰਾ ਭਲਾ ਨਹੀਂ ਬੋਲ ਸਕਦੇ। ਪਰ ਉਹ ਹੋ ਸਕਦਾ ਕਈ ਵਾਰੀ ਹਾਲਾਤ ਇਹੋ ਜਿਹੇ ਹੁੰਦੇ ਨੇ ਨਾ, ਹੁਣ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਕੀ ਸਿਚੁਏਸ਼ਨ ਹੁੰਦੀ ਹੈ ਨਾ, ਕਈ ਵਾਰੀ ਚਾਹ ਕੇ ਵੀ ਨਹੀਂ ਬੋਲਿਆ ਜਾਂਦਾ ਹੁੰਦਾ, ਕਿਉਂਕਿ ਹਰ ਇੱਕ ਬੱਚ ਜਿਹੜਾ ਹੁੰਦਾ ਨਾ, ਕੋਈ ਪੜ੍ਹਾ ਨਹੀਂ ਸਕਦਾ ਸਟੇਜ ਦੇ ਉੱਪਰ। ਕਹਿੰਦੇ ਨੀਚੇ ਖੜ੍ਹ ਕੇ ਬੋਲਣਾ ਹਰ ਇੱਕ ਨੂੰ ਆਉਂਦਾ ਹੁੰਦਾ, ਪਰ ਉੱਪਰ ਚੜ੍ਹ ਕੇ ਜਦੋਂ ਸਟੇਜ ਦੇ ਉੱਪਰ ਬੋਲਣਾ ਹੁੰਦਾ ਨਾ, ਉਹ ਕੋਈ ਕੋਈ ਬੋਲ ਸਕਦਾ ਹੁੰਦਾ ਹੈ ਨਾ। ਤਾਂ ਇਸ ਕਰਕੇ ਥੋੜ੍ਹਾ ਜਿਹਾ ਇੱਜ਼ਤ ਜੇਕਰ ਆਪਾਂ ਕਿਸੇ ਦੀ ਕਰਾਂਗੇ ਤਾਂ ਹੀ ਉਹ ਮਿਲਦੀ ਹੁੰਦੀ ਹੈ, ਹੈ ਨਾ। ਸੋ ਚਲੋ ਛੱਡੋ। ਕਹਿੰਦੇ ਅੰਟਾਰਕਟਿਕਾ ਜਿਹੜਾ ਪੰਜਵਾਂ ਸਭ ਤੋਂ ਵੱਡਾ ਮਹਾਦੀਪ ਹੈ, ਇਹ ਇਹ ਇੱਕੋ ਇੱਕ ਮਹਾਦੀਪ ਹੈ ਜੋ ਜ਼ੀਰੋ ਆਬਾਦੀ ਵਾਲਾ। ਕਹਿਣ ਦਾ ਮਤਲਬ ਕੀ ਹੈ? ਇੱਥੇ ਜ਼ੀਰੋ ਪਰਸੈਂਟ ਮਨੁੱਖੀ ਆਬਾਦੀ ਹੈ, ਠੀਕ ਹੈ। ਔਸਤਨ ਅੰਟਾਰਕਟਿਕਾ ਦੁਨੀਆ ਦਾ ਸਭ ਤੋਂ ਠੰਡਾ, ਸਭ ਤੋਂ ਸੁੱਕਾ ਅਤੇ ਹਵਾ ਵਾਲਾ ਮਹਾਦੀਪ ਹੈ। ਅੰਟਾਰਕਟਿਕਾ ਦੁਨੀਆ ਦਾ ਸਭ ਤੋਂ ਠੰਡਾ ਅਤੇ ਸੁੱਕਾ, ਸੁੱਕਾ ਕਿਉਂ? ਉੱਥੇ ਸਿਰਫ ਬਰਫ਼ ਹੈ ਨਾ, ਅਤੇ ਹਵਾ ਵਾਲਾ ਮਹਾਦੀਪ ਹੈ, ਉੱਥੇ ਹਵਾਵਾਂ ਚੱਲਦੀਆਂ ਨੇ। ਉਸ ਤੋਂ ਬਾਅਦ ਦੇਖੋ, ਇਹ ਤਿੰਨ ਸਾਗਰਾਂ ਦੇ ਨਾਲ ਘਿਰਿਆ ਹੋਇਆ। ਕਿਹੜੇ ਕਿਹੜੇ ਨੇ? ਹਿੰਦ ਮਹਾਸਾਗਰ, ਪ੍ਰਸ਼ਾਂਤ ਮਹਾਸਾਗਰ ਅਤੇ ਐਟਲਾਂਟਿਕ ਮਹਾਸਾਗਰ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਰਾਮਚਰਨ ਜੀ ਕਹਿੰਦੇ ਉੱਨੀ ਸੌ ਸੱਠ ਦੇ ਵਿੱਚ ਅੰਟਾਰਕਟਿਕਾ ਪਹੁੰਚਣ ਵਾਲੇ ਪਹਿਲੇ ਭਾਰਤੀ ਸੀ। ਹੁਣ ਜੇਕਰ ਆਪਾਂ ਗੱਲ ਕਰੀਏ, ਪੇਪਰ ਦੇ ਵਿੱਚ ਕੁਐਸਚਨ ਆ ਜਾਂਦਾ ਕਿ ਉਹ ਕਿਹੜਾ ਪਹਿਲਾ ਭਾਰਤੀ ਸੀ ਜਿਹੜਾ ਅੰਟਾਰਕਟਿਕਾ ਦੇ ਉੱਪਰ ਪਹੁੰਚਿਆ ਸੀ, ਤਾਂ ਜਿਹੜੇ ਰਾਮਚਰਨ ਸੀਗੇ ਉਹ ਪਹਿਲੇ ਭਾਰਤੀ ਸੀਗੇ।
ਠੀਕ ਹੈ, ਉੱਨੀ ਸੌ ਸੱਠ ਦੇ ਵਿੱਚ ਗਏ ਸੀ। ਤੇ ਜੇਕਰ ਗੱਲ ਕਰੀਏ ਪਹਿਲੀ ਮਹਿਲਾ ਕਿਹੜੀ ਸੀਗੀ ਜਿਹੜੀ ਅੰਟਾਰਕਟਿਕਾ ਦੇ ਵਿੱਚ ਪਹੁੰਚੀ ਸੀ, ਤਾਂ ਉਹ ਸੀ ਕੈਰੋਲੀਨ ਮਾਈਕਲਸਨ। ਠੀਕ ਹੈ, ਦੋ ਨਾਮ ਮਿਲਦੇ ਨੇ ਇਹਦੇ। ਅੰਟਾਰਕਟਿਕਾ ਦਾ ਕਹਿੰਦੇ ਅਠਾਨਵੇਂ ਪਰਸੈਂਟ ਹਿੱਸਾ ਬਰਫ਼ ਨਾਲ ਢਕਿਆ ਹੋਇਆ ਹੈ, ਜਿਸ ਨੂੰ ਬਰਫ਼ ਦੀ ਚਾਦਰ ਕਿਹਾ ਜਾਂਦਾ ਹੈ। ਤੇ ਬਰਫ਼ ਦੀ ਜਿਹੜੀ ਇਹ ਚਾਦਰ ਦੀ ਮੋਟਾਈ ਹੈ, ਉਹ ਕਿੰਨੀ ਹੈ? ਦੋ ਤੋਂ ਪੰਜ ਕਿਲੋਮੀਟਰ। ਇਹ ਤਾਂ ਆਪਣੀ ਗੱਲ ਪਹਿਲਾਂ ਹੋ ਗਈ ਸੀ। ਇਸ ਮਹਾਦੀਪ ਦੇ ਉੱਪਰ ਕਹਿੰਦੇ ਕੋਈ ਵੀ ਤੱਟਵਰਤੀ ਮੈਦਾਨ ਨਹੀਂ ਹੈਗਾ। ਇਹਦਾ ਸਿਰਫ ਦੋ ਪਰਸੈਂਟ ਭਾਗ ਹੈ ਜਿਹੜਾ ਗਰਮੀਆਂ ਵਿੱਚ ਬਰਫ਼ ਮੁਕਤ ਹੋ ਜਾਂਦਾ, ਉਹ ਵੀ ਗਰਮੀਆਂ ਦੇ ਵਿੱਚ ਦੋ ਪਰਸੈਂਟ ਜਿਹੜੀ ਬਰਫ਼ ਇੱਥੇ ਖੁਰਦੀ ਹੈ। ਠੀਕ ਹੈ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਅੰਟਾਰਕਟਿਕਾ ਦਾ ਕਹਿੰਦੇ ਪਾਮਰ ਪ੍ਰਾਇਦੀਪ ਜੋ ਕਿ ਕੁਝ ਹੱਦ ਤੱਕ ਬਰਫ਼ ਮੁਕਤ ਹੈ। ਜੇਕਰ ਕੁਐਸਚਨ ਆਉਂਦਾ ਪੇਪਰ ਦੇ ਵਿੱਚ ਕਿ ਅੰਟਾਰਕਟਿਕਾ ਦਾ ਉਹ ਕਿਹੜਾ ਹਿੱਸਾ ਹੈ ਜਿਹੜਾ ਬਰਫ਼ ਤੋਂ ਮੁਕਤ ਹੈ, ਤਾਂ ਉਹ ਪਾਮਰ ਪ੍ਰਾਇਦੀਪ ਹੈ। ਇਸ ਨੂੰ ਮੂਵਿੰਗ ਜਾਂ ਐਕਟਿਵ ਮਹਾਦੀਪ ਵੀ ਕਿਹਾ ਜਾਂਦਾ ਹੈ, ਕਿਉਂਕਿ ਅੰਟਾਰਕਟਿਕਾ ਦੀ ਸ਼ਕਲ ਰੁੱਤਾਂ ਦੇ ਬਦਲਣ ਨਾਲ ਬਦਲ ਜਾਂਦੀ ਹੈ। ਮੂਵਿੰਗ ਜਾਂ ਐਕਟਿਵ ਮਹਾਦੀਪ। ਠੀਕ ਹੈ ਵੀ। ਉਸ ਤੋਂ ਬਾਅਦ ਦੇਖੋ, ਵਿਦਾ ਕਹਿੰਦੇ ਅੰਟਾਰਕਟਿਕਾ ਵਿੱਚ ਇੱਕ ਖਾਰੇ ਪਾਣੀ ਦੀ ਝੀਲ ਹੈ। ਵਿਦਾ ਅੰਟਾਰਕਟਿਕਾ ਦੇ ਵਿੱਚ ਇੱਕ ਖਾਰੇ ਪਾਣੀ ਦੀ ਝੀਲ ਹੈ ਜੋ ਉੱਨੀ ਮੀਟਰ ਮੋਟੀ ਬਰਫ਼ ਨਾਲ ਢਕੀ ਹੋਈ ਹੈ। ਇਸ ਦਾ ਖਾਰਾ ਪਾਣੀ ਕਹਿੰਦੇ ਜਿਹੜਾ ਹੈਗਾ ਨਾ, ਉਹ ਜਿਵੇਂ ਆਪਣਾ ਮ੍ਰਿਤ ਸਾਗਰ ਨਹੀਂ ਹੈਗਾ, ਉਹਦੇ ਬਰਾਬਰ ਦੀ ਖਾਰੀਅਤ ਪਾਈ ਜਾਂਦੀ ਹੈ ਚ, ਭਾਵ ਇੰਨਾ ਖਾਰਾ ਪਾਣੀ ਹੁੰਦਾ ਇਹਦੇ ਵਿੱਚ। ਠੀਕ ਹੈ। ਉਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ ਵੱਖ-ਵੱਖ ਖੋਜ ਕੇਂਦਰਾਂ ਦੀ ਕਿ ਕਿੰਨਾ ਕਿੰਨਾ ਨੇ ਇੱਥੇ ਖੋਜ ਕੇਂਦਰ ਖੋਲ੍ਹੇ ਹੋਏ ਨੇ, ਉਹ ਦੇਖੋ, ਉੱਨੀ ਸੌ ਤਰਾਸੀ ਤੋਂ ਲੈ ਕੇ ਚੁਰਾਸੀ ਵਿੱਚ ਕਹਿੰਦੇ ਦੱਖਣੀ ਗੰਗੋਤਰੀ ਦੀ ਸਥਾਪਨਾ ਹੋਈ। ਇਹ ਕਿੰਨਾ ਵੱਲੋਂ ਹੈ? ਆਪਣੇ ਵਾਲਿਆਂ ਵੱਲੋਂ, ਭਾਰਤ ਵਾਲਿਆਂ ਵੱਲੋਂ। ਠੀਕ ਹੈ। ਉੱਨੀ ਸੌ ਸਤਾਸੀ ਤੋਂ ਲੈ ਕੇ ਉਨਾਨਵੇਂ ਉਨਾਨਵੇਂ ਤੱਕ ਦੋਸਤੀ ਖੋਜ ਕੇਂਦਰ ਦੀ ਸਥਾਪਨਾ ਕੀਤੀ ਗਈ ਅੱਠੇ ਦਲ ਦੁਆਰਾ। ਠੀਕ ਹੈ। ਦੋ ਹਜ਼ਾਰ ਛੇ ਦੇ ਵਿੱਚ ਨਵਾਂ ਖੋਜ ਕੇਂਦਰ ਭਾਰਤੀ ਨਾਮ ਨਾਲ ਲਾਰਸਮਨ ਹਿਲਸ ਵਿੱਚ ਬਣਾਇਆ ਗਿਆ। ਇਸ ਕੇਂਦਰ ਨੇ ਕਹਿੰਦੇ ਦੋ ਹਜ਼ਾਰ ਬਾਰਾਂ ਦੇ ਵਿੱਚ ਜਾਂਚ ਸੀ ਜਿਹੜੀ ਉਹ ਸਟਾਰਟ ਕੀਤੀ ਸੀ। ਠੀਕ ਹੈ ਬਈ। ਉਮੀਦ ਹੈ ਤੁਹਾਨੂੰ ਜਿਹੜੀ ਸਾਡੀ ਅੱਜ ਦੀ ਕੋਸ਼ਿਸ਼ ਪਸੰਦ ਆਈ ਹੋਵੇਗੀ। ਸੋ ਜੇਕਰ ਤੁਹਾਨੂੰ ਕਲਾਸਾਂ ਪਸੰਦ ਆ ਰਹੀਆਂ ਨੇ ਰਾਜੇ ਮੇਰੇ ਵੱਲੋਂ, ਤਾਂ ਲਾਈਕ ਸ਼ੇਅਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਤੱਕ ਜ਼ਰੂਰ ਇਸ ਕੋਸ਼ਿਸ਼ ਨੂੰ ਪਹੁੰਚਾਓ, ਤਾਂ ਕਿ ਜਿਹੜਾ ਕੋਈ ਵੀ ਬੱਚਾ ਜਿਹੜਾ ਆਪਦੀ ਸੈਲਫ ਸਟੱਡੀ ਕਰਕੇ ਹੈ ਨਾ ਪੀ ਐਸ ਟੈਟ ਨੂੰ ਕਲੀਅਰ ਕਰਨਾ ਚਾਹੁੰਦਾ, ਉਹਨਾਂ ਤੱਕ ਸਾਡੀ ਇਹ ਕੋਸ਼ਿਸ਼ ਜ਼ਰੂਰ ਪਹੁੰਚੇ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਉਹ ਬੱਚੇ ਜਿਹੜੇ ਪੂਰੀ ਜੱਦੋ ਜਹਿਦ ਕਰਕੇ ਆਪਣੀ ਸੈਲਫ ਸਟੱਡੀ ਨਾਲ, ਆਪਦੇ ਈਮਾਨ ਨਾਲ ਪੜ੍ਹਦੇ ਨੇ, ਹਰ ਇੱਕ ਦਾ ਪੇਪਰ ਕਲੀਅਰ ਹੋਵੇ। ਠੀਕ ਹੈ ਬਈ। ਸੋ ਮਿਲਦੇ ਹਾਂ ਕੱਲ੍ਹ ਨੂੰ। ਕੱਲ੍ਹ ਨੂੰ ਮੈਂ ਤੁਹਾਨੂੰ ਜਿਵੇਂ ਕਿਹਾ ਹੈਗਾ, ਇੱਕ ਤਾਂ ਯੂਰਪ ਰਹਿ ਗਿਆ ਆਪਣਾ, ਇੱਕ ਆਸਟ੍ਰੇਲੀਆ ਹੈ ਨਾ।
ਸੋ ਜੇਕਰ ਸਤਿਗੁਰੂ ਸੱਚੇ ਪਾਤਸ਼ਾਹ ਦੀ ਵਧੀਆ ਮਿਹਰ ਰਹੀ ਤਾਂ ਕੱਲ੍ਹ ਨੂੰ ਦੋਨੇ ਕਲਾਸਾਂ ਇੱਕਦਮ ਹੀ ਕਰ ਦਾਂਗੇ ਆਪਾਂ, ਠੀਕ ਆ? ਭਾਵ ਇੱਕ ਕਲਾਸ ਦੇ ਵਿੱਚ ਹੀ ਦੋਨੇ ਟੌਪਿਕ ਆ ਜਾਣਗੇ, ਠੀਕ ਹੈ ਵੀ। So thank you, take care. ਤਾਂ ਜਿਵੇਂ ਮੈਂ ਤੁਹਾਨੂੰ ਪਹਿਲਾਂ ਡਿਟੇਲ ਦੱਸੀ ਕਿ ਚੈਨਲ ਦੇ ਨਾਲ ਜੇਕਰ ਤੁਸੀਂ ਜੁੜੋਗੇ, ਤੁਹਾਨੂੰ ਇੰਨਾ ਕੁਝ ਪ੍ਰੋਵਾਈਡ ਮਿਲੇਗਾ। ਇਸ ਤੋਂ ਇਲਾਵਾ ਜਿਹੜੇ ਬੱਚੇ WhatsApp group ਤੇ Telegram group ਦੇ ਵਿੱਚ ਜੁੜਨਾ ਚਾਹੁੰਦੇ ਨੇ, ਅਠਾਨਵੇਂ ਸੱਤ ਸਤਾਸੀ ਇਕੱਤੀ ਸੱਤ ਬਵੰਜਾ ਨੰਬਰ ਦੇ ਉੱਪਰ ਤੁਸੀਂ ਜਾ ਕੇ WhatsApp message ਰਾਹੀਂ ਆਪਣੀ ਜਿਹੜੀ ਫੁੱਲ ਡਿਟੇਲ ਉਹ ਭੇਜ ਸਕਦੇ ਹੋ ਰਾਜੀ। ਇਹ ਦੋਨੇ ਬ੍ਰੌਡਕਾਸਟ ਗਰੁੱਪ ਨੇ, ਕਿਸੇ ਨੂੰ ਕਿਸੇ ਦਾ ਨੰਬਰ ਇੱਥੇ ਸ਼ੋਅ ਨਹੀਂ ਹੁੰਦਾ। ਤਾਂ ਤੁਹਾਨੂੰ ਕੋਈ ਵੀ ਜਿਹੜੀ ਕੋਈ ਫ੍ਰੀ ਪੀਡੀਐਫ ਪਾਈ ਜਾਂਦੀ ਹੈ, ਕਲਾਸਾਂ ਪਾਈ ਜਾਂਦੀਆਂ ਨੇ, ਕੋਈ ਵੀ ਕਲਾਸ ਦਾ ਲਿੰਕ ਹੈ, ਤੁਹਾਨੂੰ ਜਿਹੜਾ ਟਾਈਮ ਟੂ ਟਾਈਮ ਉਹ ਲਿੰਕ ਨੇ ਜਿਹੜੇ ਮਿਲਦੇ ਰਹਿੰਦੇ ਨੇ, ਠੀਕ ਹੈ ਵੀ। ਸੋ ਮਿਲਦੇ ਆ ਕੱਲ੍ਹ ਨੂੰ। So thank you, take care. ਆਪਣਾ ਧਿਆਨ ਰੱਖਿਓ ਤੇ ਆਪਣੀ ਪੜ੍ਹਾਈ ਨੂੰ ਜਾਰੀ ਰੱਖੋ। So thank you.